Jalandhar ਦੀ ਜਿਹੜਾ ਹੈ ਰਾਮਾ ਮੰਡੀ ਦੇ ਵਿੱਚ ਮਹਿਜ਼ ਤਿੰਨ ਮਹੀਨੇ ਦੇ ਬੱਚੇ ਨੂੰ ਕਿਡਨੈਪ ਕਰਕੇ ਉਸ ਨੂੰ ਵੇਚਣ ਦੀ ਕੋਸ਼ਿਸ਼ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਇਸ ਮਾਮਲੇ ਦੇ ਵਿੱਚ ਪੁਲਿਸ ਨੇ ਪਤੀ ਪਤਨੀ ਦੇ ਸਣੇ ਚਾਰ ਜਣਿਆਂ ਨੂੰ ਗ੍ਰਿਫਤਾਰ ਕੀਤਾ ਹੈ। ਪੁਲਿਸ ਹੁਣ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ ਕਿ ਕਿਡਨੈਪ ਜਿਹੜੇ ਨੇ ਕਿਡਨੈਪਰ ਦੇ ਸੰਬੰਧ ਕਿਸ ਗਰੁੱਪ ਦੇ ਨਾਲ ਅਤੇ ਹੋਰ ਅਜਿਹੀਆਂ ਕੰਪਨੀਆਂ ਦੇ ਵਿੱਚ ਕਿਹੜੀ ਕੁ ਵਾਰਦਾਤਾਂ ਦੇ ਵਿੱਚ ਸ਼ਾਮਲ ਰਹਿ ਚੁੱਕੇ ਨੇ।
ਪ੍ਰਵਾਸੀ ਬੱਚੇ ਦੀ ਜਿਹੜੀ ਕਿਡਨੈਪਿੰਗ ਹੋ ਗਈ ਹੈ ਜੀ। ਇਮੀਡੀਏਟਲੀ ਉੱਤੇ ਐਕਸ਼ਨ ਲੈਂਦੇ ਹੋਏ ਸਾਡੇ ਏਸੀਪੀ ਸਾਹਿਬ ਤੇ ਚੌਂਕੀ ਇੰਚਾਰਜ ਦਕੋਆ ਟੈਕਨੀਕਲੀ ਸਪੋਰਟ ਦੇ ਜ਼ਰੀਏ ਅਸੀਂ ਇਮੀਡੀਏਟਲੀ ਜਿਹੜੇ ਬੰਦੇ ਟਰੇਸ ਕਰਕੇ ਉਹਨਾਂ ਕੋਲੋਂ ਬੱਚਾ ਰਿਕਵਰ ਕੀਤਾ ਲੁਧਿਆਣੇ ਜਾ ਕੇ। ਔਰ ਉਹ 'ਚ ਦੋ ਸੌ ਉਨਾਨਵੇਂ ਨੰਬਰ ਐਫ ਆਈ ਆਰ ਜਿਹੜੀ ਹੈ ਪੀਐਸ ਰਾਮਾ ਮੰਡੀ ਅਸੀਂ ਰਜਿਸਟਰਡ ਕੀਤੀ ਹੈ। ਇੱਕ ਗੈਂਗ ਸੀਗਾ ਜਿਹੜਾ ਬੱਚੇ ਨੂੰ ਤਿੰਨ ਮਹੀਨੇ ਦੇ ਨੂੰ ਕਿਡਨੈਪ ਕਰਕੇ ਲੁਧਿਆਣੇ ਲੈ ਗਿਆ ਸੀ ਔਰ ਉਹਦੇ 'ਚ ਅਸੀਂ ਚਾਰ ਦੋਸ਼ੀ ਫੜੇ ਜਿਹੜੇ ਕਿ ਬੱਚੇ ਨੂੰ ਉੱਥੇ ਵੇਚਣ ਲਈ ਲੈ ਕੇ ਗਏ ਸੀ। ਫਰਦਰ ਜਿਹੜੀ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਕਿ ਕਿਸ ਗੈਂਗ ਨੂੰ ਵੇਚਣਾ ਸੀ ਤੇ ਕਿੰਨੇ 'ਚ ਵੇਚਣਾ ਸੀ, ਕਿ ਪਹਿਲਾਂ ਵੀ ਕੋਈ ਬੱਚੇ ਵੇਚੇ ਕਿ ਨਹੀਂ ਵੇਚੇ ਉਹਨਾਂ ਨੇ, ਉਹ ਜਿਹੜੀ ਸਾਡੀ ਇਨਵੈਸਟੀਗੇਸ਼ਨ ਅਜੇ ਚੱਲ ਰਹੀ ਹੈ।
ਸਰ, ਪਹਿਲਾਂ ਵੀ ਕੋਈ ਪਤਾ ਲੱਗਾ ਕਿ ਇਹਨਾਂ ਨੇ ਪਹਿਲਾਂ ਵੀ ਕੋਈ ਇਦਾਂ ਦਾ ਕਾਰਾ ਕਰਿਆ ਹੋਵੇ?
ਇਹਨਾਂ ਤੇ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਜੀ, ਜੋ ਵੀ ਇੱਥੇ ਸਾਡੇ ਕੋਲ ਰਿਮਾਂਡ ਤੇ ਨੇ, ਫਰਦਰ ਇਨਵੈਸਟੀਗੇਸ਼ਨ ਜੋ ਵੀ ਹੈਗਾ ਪੱਖ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ।
ਬੱਚਾ ਪੰਜਾਬੀ ਫੈਮਿਲੀ ਦਾ ਸੀ ਕਿ ਪ੍ਰਵਾਸੀ?
ਨਹੀਂ, ਪ੍ਰਵਾਸੀ ਮਜ਼ਦੂਰ ਸੀਗੇ ਜੀ, ਉਹਦਾ ਬੱਚਾ ਸੀਗਾ ਤਿੰਨ ਮਹੀਨੇ ਦਾ, ਔਰ ਜਿਹੜੇ ਕਿਡਨੈਪ ਕਰਨ ਵਾਲੇ ਉਹ ਪੰਜਾਬੀ ਸੀਗੇ ਸਾਰੇ।
ਬੱਚਾ ਮੁੰਡਾ ਹੈ ਕਿ ਕੁੜੀ ਹੈ?
ਨਹੀਂ, ਇਹਨਾਂ ਨੇ
ਨਹੀਂ, ਬੇਟਾ ਬੇਟਾ ਬੱਚਾ ਆਂਦਾ।
ਮੇਲ ਮੇਲ ਬੱਚਾ।
ਹਾਂਜੀ,
ਅ- ਇਹ ਜਿਹੜਾ ਗਰੋਹ ਹੈਗਾ, ਇਹ ਅੱਗੇ ਵੀ ਇਹਨਾਂ ਨੇ ਕਿਡਨੈਪਿੰਗਾਂ ਕੀਤੀ ਹੈ?
ਉਹ ਅਸੀਂ ਇਨਵੈਸਟੀਗੇਸ਼ਨ ਅਜੇ ਕਰ ਰਹੇ ਹਾਂ, ਉਹ ਸਾਡਾ ਇਨਵੈਸਟੀਗੇਸ਼ਨ ਦਾ ਪਾਰਟ ਆ। ਪਹਿਲਾਂ ਕਿੱਥੇ ਕਿੱਥੇ ਇਹਨਾਂ ਨੇ ਵਾਰਦਾਤਾਂ ਹੋਰ ਇਦਾਂ ਦੀਆਂ ਕੀਤੀਆਂ, ਜਾਂ ਕੋਈ ਬੱਚਾ ਇਹਨਾਂ ਨੇ ਵੇਚਿਆ ਕਿ ਨਹੀਂ ਵੇਚਿਆ, ਔਰ ਜਾਂ ਕੋਈ ਇਹਨਾਂ ਦਾ ਜਿਹੜਾ ਗੈਂਗ ਸੰਪਰਕ ਚ ਆ ਉਹ ਕਿਸ ਏਰੀਆ ਦਾ ਗੈਂਗ ਆ ਜਿਹੜਾ ਇੰਨਾ ਐਕਟਿਵ ਆ, ਜਿਹੜਾ ਅੱਜ ਵੀ ਬੱਚੇ ਖਰੀਦ ਰਿਹਾ, ਜਿਹੜਾ ਇਦਾਂ ਕਿਡਨੈਪ ਹੋਏ ਬੱਚੇ।
ਕਿਹੜੀ ਜਗ੍ਹਾ ਤੋਂ ਬੱਚਾ ਜਿਹੜਾ ਇਹਨਾਂ ਨੇ ਕਰਿਆ?
ਇਹ ਬੱਚਾ ਰਾਮਾ ਮੰਡੀ ਦੇ ਏਰੀਏ 'ਚ ਉਹਨਾਂ ਨੇ ਕਿਡਨੈਪ ਕੀਤਾ ਸੀਗਾ ਔਰ ਲੈ ਕੇ ਗਏ ਸੀ ਲੁਧਿਆਣੇ। ਅਸੀਂ ਬੱਚਾ ਲੁਧਿਆਣੇ ਤੋਂ ਰਿਕਵਰ ਕਰਕੇ ਲੈ ਕੇ ਆਏ।
ਕਿੰਨੇ ਦਾ ਇਹਨੇ ਅੱਗੇ ਵੇਚਣਾ ਸੀ ਬੱਚਾ?
ਲੁਧਿਆਣੇ ਲੁਧਿਆਣੇ ਕਿਸੇ ਨੂੰ ਸੇਲ ਕਰਨਾ ਸੀ ਇਹਨਾਂ ਨੇ?
ਹਾਂਜੀ, ਲੁਧਿਆਣੇ ਵੇਚਣ ਦੀ ਨੀਅਤ ਨਾਲ ਲੈ ਕੇ ਗਏ ਸੀਗੇ। ਉਹ
ਕੀ ਰਿਮਾਂਡ ਕੀ ਇਸ ਦੇ ਨਾਲ ਹੀ?
ਕਿ- ਕਿੰਨੇ
ਬੇਸਿਕਲੀ ਇਹ ਉੱਥੇ ਕਿਸੇ ਦੀ ਵੇਟ ਕਰ ਰਹੇ ਸੀ, ਔਰ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੀ, ਜੋ ਵੀ ਉਹਦੇ ਚ ਆਏਗਾ ਤੁਹਾਨੂੰ ਅਸੀਂ ਦੱਸਾਂ।
ਰਿਮਾਂਡ ਬਾਰੇ ਹਜੇ ਕੋਈ ਪਤਾ ਨਹੀਂ ਕਿੰਨੇ ਪੈਸੇ ਲਏ ਸੀ?
ਨਹੀਂ, ਇਹਨਾਂ ਦੀ ਬੇਸਿਕਲੀ ਡੀਲ ਇਹਨਾਂ ਨੇ ਕਰਨੀ ਸੀ ਅਜੇ, ਤੇ ਸਾਡੀ ਟੀਮ ਉੱਥੇ ਮੌਕੇ ਤੇ ਪਹੁੰਚ ਕੇ ਉਹਨਾਂ ਨੂੰ ਪਹਿਲਾਂ ਕਿਡਨੈਪ ਕਰ ਲਿਆ ਔਰ ਵੇਚਣ ਦੀ ਨੀਅਤ ਨਾਲ ਹੀ ਉੱਥੇ ਲੈ ਕੇ ਗਏ ਸੀ।
ਨਹੀਂ, ਪਹਿਲਾਂ ਡੀਲ ਤੋਂ ਪਹਿਲਾਂ ਹੀ ਇਹਨਾਂ ਨੇ ਚੋਰੀ ਕਰ ਲਿਆ ਹੋਇਆ ਸੀਗਾ ਬੱਚਾ?
ਹਾਂਜੀ ਹਾਂਜੀ, ਇੱਥੋਂ ਬੱਚਾ ਚੁੱਕ ਕੇ ਲੈ ਕੇ ਗਏ ਸੀਗੇ। ਔਰ ਇਹ ਮੀਆਂ ਬੀਬੀ ਹੈ ਬਲਜੀਤ ਕੌਰ, ਬਲਜੀਤ ਸਿੰਘ, ਜਿਹੜੇ ਇੱਥੋਂ ਦੇ ਰਹਿਣ ਵਾਲੇ ਲੋਕਲ, ਇੱਕ ਲੱਕੀ ਆ ਔਰ ਇੱਕ ਦਾ ਨਾਮ ਆ ਅੰਕਿਤ ਰਿੰਕੂ।
ਬਲਜੀਤ ਕੌਰ, ਬਲਜੀਤ ਸਿੰਘ ਦੋਵੇਂ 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 ਹਸਬੈਂਡ
ਹਸਬੈਂਡ ਵਾਈਫ ਦਾ ਲੱਕੀ ਰਿੰਕੂ ਦਾ ਕੀ ਰਿਲੇਸ਼ਨ ਹੈ?
ਇਹ ਆਪਸ ਚ ਰਿਸ਼ਤੇ ਆਪਸ ਚ ਰਿਸ਼ਤੇਦਾਰ ਨੇ ਜੀ।
ਵਾਈਫ ਦਾ ਹਾਂਜੀ।
ਇਹ ਹਸਬੈਂਡ ਵਾਈਫ ਨੇ, Baljit Baljit Singh and Baljit Kaur husband wife ਨੇ ਦੋਨੋਂ।
ਲੱਕੀ।
ਪੇਰੈਂਟਸ ਵੱਲੋਂ ਕੋਈ ਮਿਸਿੰਗ ਕੰਪਲੇਂਟ ਸੀਗੀ ਬੱਚੇ ਦੀ?
ਹਾਂਜੀ, ਕੰਟਰੋਲ ਰੂਮ ਤੇ ਸਾਨੂੰ ਮੈਸੇਜ ਆਇਆ ਸੀਗਾ ਔਰ ਫਰਦਰ ਜਿਹੜਾ ਅਸੀਂ ਨਾਲ ਦੀ ਨਾਲ ਹੀ ਉੱਤੇ ਇਨਵੈਸਟੀਗੇਸ਼ਨ ਕਰਦੇ ਹੋਏ ਸਾਡੇ ਚੌਂਕੀ ਇੰਚਾਰਜ ਔਰ ਐਸਐਚਓ ਰਾਮਾ ਮੰਡੀ, ਸਾਡੇ ਏਸੀਪੀ ਸੈਂਟਰ, ਇਹਨਾਂ ਵੱਲੋਂ ਉਸੇ ਵੇਲੇ ਐਕਸ਼ਨ ਲੈ ਕੇ ਬੱਚੇ ਨੂੰ ਫੌਰਨ ਅਹ, ਤੋਂ ਰਿਕਵਰ ਕਰ ਲਿਆ ਗਿਆ।
ਸਰ, ਇਹ ਕਿੱਦਾਂ ਤੁਸੀਂ ਕਹਿੰਦੇ ਕਿਡਨੈਪਿੰਗ ਹੈ? ਪਹਿਲੇ ਇਹਨਾਂ ਦਾ ਪਲਾਨ ਸੀ ਇਹ ਸਾਰਿਆਂ ਦਾ, ਪੰਜਾ ਚਾਰਾਂ ਪੰਜਾਂ ਜਣਿਆਂ ਦਾ, ਜਾਂ ਇਹਨਾਂ ਨੇ ਪਹਿਲੇ ਉਦਾਂ ਹੀ ਇਹਨਾਂ ਨੇ ਕਿਹੜਾ?
ਬਿਲਕੁਲ ਪਲਾਨ ਸੀਗਾ ਜੀ। ਉਹ ਇਕੱਲੀ ਵਾਈਫ ਦੀ ਘਰ ਸੀਗੀ ਬੰਦੇ ਦੀ ਔਰ ਉਹ ਅਹ, ਘਰ ਕੁਝ ਖਾਣਾ ਵਗੈਰਾ ਬਣਾ ਰਹੀ ਸੀ। ਬੱਚਾ ਇਹਨਾਂ ਨੇ ਪਹਿਲਾਂ ਪਲੈਨਿੰਗ ਦੇ ਤਹਿਤ ਹੀ ਉੱਥੋਂ ਕਿਡਨੈਪ ਕੀਤਾ ਔਰ ਪਹਿਲਾਂ ਇਹਨਾਂ ਦਾ ਪਲਾਨ ਸੀ ਕਿ ਲੈ ਕੇ ਵੀ ਲੁਧਿਆਣੇ ਜਾਣਾ। ਇੱਕ ਆਟੋ ਰਿਕਸ਼ਾ ਔਰ ਇੱਕ ਮੋਟਰਸਾਈਕਲ ਵੀ ਰਿਕਵਰ ਕੀਤਾ ਇਹਨਾਂ ਤੋਂ।
ਕੋਈ ਪੇਰੈਂਟਸ ਨੇ ਦੱਸਿਆ ਤੁਹਾਨੂੰ ਕਿ ਪਹਿਲਾਂ ਕੋਈ ਰੇਕੀ ਵਗੈਰਾ ਕਰਨ ਆਇਆ ਹੋਵੇ ਉਹਨਾਂ ਦੇ ਘਰ ਦੀ ਜਾਂ ਬੱਚੇ ਨੂੰ ਮਤਲਬ ਕੋਈ ਅਣਜਾਣ ਬੰਦਾ ਦੇਖ ਰਿਹਾ ਹੋਵੇ, ਕਿਉਂਕਿ ਕਈ ਵਾਰ ਹੁੰਦਾ ਪੇਰੈਂਟਸ ਨੋਟਿਸ ਕਰਦੇ ਨੇ।
ਨਹੀਂ, ਉਹਨਾਂ ਨੇ ਇਦਾਂ ਦੀ ਅਜੇ ਫਰਦਰ ਸਾਡੀ ਅਜੇ ਇਨਵੈਸਟੀਗੇਸ਼ਨ ਚੱਲ ਰਹੀ ਹੈ, ਅਸੀਂ ਉਹਨਾਂ ਤੋਂ ਵੀ ਪੁੱਛਗਿੱਛ ਕਰਾਂਗੇ। ਵੈਸੇ ਉਹਨਾਂ ਨੂੰ ਕੋਈ ਸ਼ੱਕ ਨਹੀਂ ਸੀ, ਫਿਰ ਵੀ ਉਹਨਾਂ ਨੂੰ ਜਦੋਂ ਪਤਾ ਲੱਗਾ ਨਾ, ਇਮੀਡੀਏਟਲੀ ਸਾਡੇ ਕੰਟਰੋਲ ਰੂਮ ਤੇ ਮੈਸੇਜ ਕੀਤਾ ਔਰ ਸਾਡੀ ਪੁਲਿਸ ਹਰਕਤ ਚ ਆਉਂਦੀ ਹੋਈ ਐਕਸ਼ਨ ਲੈ ਲਿਆ।
ਮੁਲਜ਼ਮ
ਉਸੇ ਵੇਲੇ ਅਸੀਂ ਬੰਦਾ ਰਿਕਵਰ ਕਰ ਲਿਆ ਬੱਚਾ।
ਮੁਲਜ਼ਮ ਉਸੇ ਏਰੀਏ ਦੇ ਰਹਿਣ ਵਾਲੇ?
ਕਿੰਨੇ ਟਾਈਮ ਦੇ ਵਿੱਚ ਵਿੱਚ ਇਹ ਸਾਰਾ ਪ੍ਰੋਸੈਸ ਹੋ ਗਿਆ ਸਰ?
ਵਿਦਇਨ ਚੌਵੀ ਆਵਰਸ ਅਸੀਂ ਕਰ ਲਿਆ ਜੀ।
ਤੇ ਹੁਣ ਦੋ ਬੰਦੇ ਰਾਉਂਡ ਅਪ ਕੀਤੇ ਹੋਏ ਨੇ?
ਨਹੀਂ, ਅਸੀਂ ਚਾਰ ਟੋਟਲ ਅਰੈਸਟ ਕੀਤੇ ਹੋਏ ਹਨ। ਇਹਦੇ ਚ ਇੱਕ ਮੀਆਂ ਬੀਵੀ ਨੇ ਜੀ, ਹਸਬੈਂਡ ਵਾਈਫ ਨੇ ਦੋਨੋਂ, ਔਰ ਇਹਨਾਂ ਦੇ ਨਾਲ ਹੋਰ ਇਹਨਾਂ ਦੇ ਜੋ ਦੋ ਰਿਲੇਟਿਵ ਨੇ।
ਇਹਨਾਂ ਦੀ ਬੈਕਗ੍ਰਾਉਂਡ ਕੀ ਹੈ? ਇਕੱਠੇ ਇਹਨਾਂ ਦਾ ਚਾਰਾਂ ਦਾ ਕੀ ਹੈ? ਇੱਕ ਤੇ ਹੋ ਗਿਆ ਮੀਆਂ ਬੀਬੀ ਤੇ ਦੋ ਜਣੇ ਦਾ?
ਉਹ ਵੀ ਇਹਨਾਂ ਦੇ ਰਿਲੇਟਿਵ ਨੇ ਜੀ, ਰਿਸ਼ਤੇਦਾਰ ਨੇ ਦੂਰ ਦੇ। ਹਾਂਜੀ।
ਮੁੱਢਲੀ
ਇਹ ਉਸੇ ਏਰੀਏ ਦੇ ਰਹਿਣ ਵਾਲੇ?
ਨਹੀਂ, ਇੱਕ ਇੱਕ ਮੈਂ ਤੁਹਾਨੂੰ ਦੱਸਦਾ ਜੀ, ਦੋ ਜਣੇ ਇੱਥੋਂ ਦੇ ਲੋਕਲ ਰਹਿਣ ਵਾਲੇ ਨੇ,
ਇਨਵੈਸਟੀਗੇਸ਼ਨ ਤੋਂ ਸਰ,
ਨਹੀਂ, ਨਹੀਂ, ਜਿਸ ਏਰੀਏ ਚੋਂ ਕਿਡਨੈਪਿੰਗ ਹੋਈ ਹੈ ਉਸ ਏਰੀਏ ਦੇ ਰਹਿਣ ਵਾਲੇ ਕਿ ਅਲੱਗ ਤੱਕ?
ਤੀਸਰਾ ਜਿਹੜਾ ਉਹ ਸੀ ਲੁਧਿਆਣਾ ਸਲੇਮ ਪਹਿਲਾਂ। ਹਾਂਜੀ, ਮੀਆਂ ਬੀਬੀ ਉਸ ਏਰੀਏ ਦੇ ਰਹਿਣ ਵਾਲੇ।
ਉਹਨਾਂ ਨੇ ਨੋਨ ਸੀਗਾ ਵੀ ਮੈਂ- ਉਹਨਾਂ ਨੇ ਟਾਰਗੇਟ ਪਹਿਲਾਂ ਰੱਖਿਆ ਸੀ ਕਿ ਇਹਨੂੰ ਕਰਾਂਗੇ।
ਜਿਹੜੇ ਨੌ ਰਹਿ ਗਏ, ਉਹ ਲੁਧਿਆਣੇ ਦੇ ਹੋਣੇ?
ਇੱਕ ਲੁਧਿਆਣੇ ਦਾ ਜੀ ਹੁਣ ਜਿਹੜਾ ਫਿਲਹਾਲ ਰਹਿ ਰਿਹਾ ਸਲੇਮ ਟਾਬਰੀ ਏਰੀਏ 'ਚ, ਵੈਸੇ ਬੇਸਿਕਲੀ ਇੱਧਰੋਂ ਸ਼ਾਹਕੋਟ ਤੋਂ ਪਿੱਛੋਂ, ਦੂਸਰਾ ਇੱਥੇ ਦਾ ਹੀ ਹੈ ਜੀ, ਸਾਡੇ ਰਾਮਾ ਮੰਡੀ ਏਰੀਏ ਦੇ।
ਅੱਛਾ, ਪੁਲਿਸ ਨੂੰ ਕਿਸ ਤਰ੍ਹਾਂ ਪਤਾ ਲੱਗਾ ਵੀ ਇਹ ਲੈ ਕੇ ਲੁਧਿਆਣੇ 'ਚ ਪ੍ਰੋਪਰ ਗਏ ਨੇ?
ਦੇਖੋ, ਸਾਡੇ ਕੋਲ ਟੈਕਨੀਕਲ ਸੈੱਲ ਸਪੋਰਟ ਹੈਗੀ ਹੈ, ਸਾਨੂੰ ਪਤਾ ਲੱਗਿਆ। ਜੋ ਵੀ ਅਸੀਂ ਸੀਸੀਟੀਵੀ ਫੁਟੇਜ ਵਗੈਰਾ ਚੈੱਕ ਕੀਤੀ, ਉਹ ਅਸੀਂ ਨਹੀਂ ਇਹਨਾਂ ਡਿਸਕਲੋਜ਼ ਕਰ ਸਕਦੇ, ਬਟ ਸਾਡੀ ਟੀਮ ਨੇ ਕਾਫੀ ਮਿਹਨਤ ਕੀਤੀ ਇਹਦੇ 'ਚ।
ਮੁੱਢਲੀ ਇਨਵੈਸਟੀਗੇਸ਼ਨ 'ਚ ਕੁਝ ਪਤਾ ਲੱਗਾ ਕਿ ਕਿੰਨੇ ਪੈਸੇ ਦੀ ਡਿਮਾਂਡ ਇਹਨਾਂ ਨੇ ਕੀਤੀ ਸੀ ਜਾਂ ਕੁਛ?
ਠੀਕ ਨਹੀਂ ਮੈਡਮ, ਆਲਰੇਡੀ ਮੈਂ ਕਲੀਅਰ ਕਰ ਦਿੱਤਾ ਹੋਇਆ ਕਿ ਅਜੇ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ। ਉਹਦੇ 'ਚ ਬੇਸਿਕਲੀ ਇਹਨਾਂ ਦਾ ਮੋਟਿਵ ਇਹ ਸੀ ਕਿ ਜਾ ਕੇ ਵੇਚਣਾ ਬੱਚਾ, ਛੋਟਾ ਬੱਚਾ ਤਿੰਨ ਮਹੀਨੇ ਦਾ, ਉਹਦੇ ਕੁਝ ਹੋਸ਼ ਨਹੀਂ ਹੁੰਦਾ ਉਹਨੂੰ।
ਏਦਾਂ ਹੀ ਇੱਥੇ ਜਲੰਧਰ 'ਚ ਇੱਕ ਅੱਜ ਤੋਂ ਪੰਜ ਸਾਲ ਪਹਿਲੇ ਵੀ ਇੱਦਾਂ ਦਾ ਗਰੋਹ ਜਿਹੜਾ ਪੁਲਿਸ ਵੱਲੋਂ ਫੜਿਆ ਗਿਆ ਸੀ ਪ੍ਰਿਆ ਸਿੰਘ ਸੱਤ ਤੁਹਾਡੇ ਤੁਸੀਂ ਵੀ ਸੀ ਉੱਥੇ, ਤੁਸੀਂ ਵੀ ਸੀ ਜਦੋਂ ਪਿੰਸ ਦੇ ਬਾਹਰੋਂ ਪ- ਗਰੋਹ ਫੜਿਆ ਸੀ।
ਅਸੀਂ ਪ੍ਰੋਪਰ ਵੈਰੀਫਾਈ ਕਰ ਰਹੇ ਹਾਂ ਜੀ ਕੀ ਇਹ ਗਰੋਹ ਜਿਹੜਾ। ਹਾਂਜੀ,
ਇਹ ਸੇਮ ਉੱਦਾਂ ਹੀ ਹੈ ਗਰੋਹ?
ਨਹੀਂ, ਇਹ ਬੇਸਿਕਲੀ ਉਹ ਡਿਫਰੈਂਟ ਕਾਈਂਡ ਆਫ ਸੀਗਾ ਗਰੁੱਪ।
ਜੀ
ਇਹ ਤਾਂ ਇੱਕ ਮੀਆਂ ਬੀਬੀ ਆ ਜਿਨ੍ਹਾਂ ਨੇ ਇੱਥੋਂ ਚੁੱਕ ਕੇ ਖੜਿਆ ਆਪਣੇ ਰਿਸ਼ਤੇਦਾਰਾਂ ਦੀ ਹੈਲਪ ਦੇ ਨਾਲ।
ਜੀ,
ਅਸੀਂ ਫਰਦਰ ਜਿਹੜੀ ਇਨਵੈਸਟੀਗੇਸ਼ਨ ਕਰ ਰਹੇ ਹਾਂ, ਜੋ ਵੀ ਹੈ।
ਹੁਣ ਰਿਮਾਂਡ ਲੈ ਰਹੇ ਹੋ?
ਹਾਂਜੀ, ਰਿਮਾਂਡ, ਹਾਂਜੀ, ਰਿਮਾਂਡ ਲੈ ਰਹੇ ਜੀ, ਅਸੀਂ ਲਵਾਂਗੇ ਜੀ ਤਿੰਨ ਚਾਰ ਦਿਨ ਦਾ ਰਿਮਾਂਡ ਇਹਨਾਂ ਦਾ।
ਕਿੰਨਾ ਕਿੰਨਾ ਮੰਗਿਆ?
ਠੀਕ ਹੈ, ਬਾਏ।
ਹਾਂਜੀ, thank you.
ਜਿਨ੍ਹਾਂ ਨੇ ਬੱਚਾ।
बच्चा मिल गए, गोद मिल गए तो धन्यवाद चाहिए और मेरे भी बच्चा को दुआ चाहिए, अच्छी ढंग से रखे जाए।
बच्चा आपका ठीक ठाक है?
ठीक है।
ਬੱਚਾ ਫੀਡ ਕਰਾ
देखिए, हम जो बोल रहे हैं, हमें लड़का ढूंढ करके ले आओ, मिल गए। कहाँ और जगहों से हम आ रहे हैं। मेरे बाबू रोने लगे पूरा ढंग से और शिक्षा वाले से नहीं गए और डॉक्टरी इलाज कराए जाए, रुपया नहीं थे मेरे पास, समझ गए, रुपया नहीं थे मेरे पास
ਚੁੱਪ ਕਰਾਏ।
जो आपका बच्चा खोया था, आपका बच्चा मिल गया आपको
तो इलाज
ਬੱਚਾ।
वापस?
मिल गए, मिल गए। रुपया नहीं थे, इलाज कराने पड़े, कुछ सर्दी गर्मी लग गए, नहीं इलाज किए,
ਬੱਚੇ।
इलाज नहीं किए।
ਪੁਲਿਸ।